ਕਰਕੇ ਹੋਰ ਵੀ ਅਹਿਮ ਹੋ ਗਿਆ ਕਿ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਵੱਲੋਂ ਹੋਰ ਇੱਕ ਦਿਨ ਬਾਅਦ ਯਾਨੀ 28 ਦਸੰਬਰ ਨੂੰ ਬਕਾਇਦਾ ਅਕਾਲ ਤਖ਼ਤ ਸਾਹਿਬ ਤੇ ਮੀਟਿੰਗ ਬੁਲਾਈ ਗਈ ਹੈ। ਸਿੰਘ ਸਾਹਿਬਾਨ ਵੀ ਬਾਕੀ ਵੀ ਉਸ ਮੀਟਿੰਗ 'ਚ ਸ਼ਾਮਲ ਹੋਣਗੇ। ਹੁਣ ਦੇਖਿਆ ਜਾਏਗਾ ਕਿ ਇਸ ਮੁੱਦੇ ਤੇ ਜਿਹੜੇ ਸਿੰਘ ਸਾਹਿਬਾਨ ਦੀ ਮੀਟਿੰਗ ਹੈ, ਉਹਦੇ 'ਚ ਕੀ ਫੈਸਲਾ ਲਿਆ ਗਿਆ। ਬਹੁਤ ਹੀ ਸੰਵੇਦਨਸ਼ੀਲ ਮੁੱਦਾ ਹੈ। ਇੱਕ ਪਾਸੇ ਸਰਕਾਰ ਕਹਿ ਰਹੀ ਹੈ ਕਿ ਜਾਂਚ ਹੋਣੀ ਚਾਹੀਦੀ ਹੈ, ਕਿਉਂ ਨਾ ਜਾਂਚ ਹੋਵੇ, ਦੋਸ਼ੀ ਸਾਹਮਣੇ ਆਉਣੀ ਚਾਹੀਦੀ ਹੈ। ਦੂਜੇ ਪਾਸੇ ਸ਼੍ਰੋਮਣੀ ਕਮੇਟੀ ਕਹਿ ਰਹੀ ਹੈ ਕਿ ਕੀ ਹੁਣ ਜਿਹੜਾ ਸਾਡਾ ਧਾਰਮਿਕ ਪ੍ਰਬੰਧ ਹੈ ਉਹ ਪੁਲਿਸ ਚਲਾਏਗੀ? ਇੱਦਾਂ ਦੇ ਤਾਂ ਕਹਿੰਦੇ ਸਾਡੇ ਬਹੁਤ ਸਾਰੇ ਮਾਮਲੇ ਛੋਟੇ ਮੋਟੇ ਜਿਹੜੇ ਕਿ ਪ੍ਰਬੰਧਾਂ 'ਚ ਆਉਂਦੇ ਰਹਿੰਦੇ ਆ, ਫਿਰ ਹਰ ਮਾਮਲੇ 'ਚ ਇਸ ਤਰੀਕੇ ਨਾਲ ਪੁਲਿਸ ਦਖਲ ਦੇਣ ਲੱਗੇਗੀ ਤਾਂ ਫਿਰ ਐਸਜੀਪੀਸੀ ਦਾ ਪ੍ਰਬੰਧ ਪੁਲਿਸ ਦੇਖੇਗੀ। ਇਹ ਦੋਨੇ ਵੱਡੇ ਟਕਰਾਅ ਦੀ ਸਥਿਤੀ ਬਣਦੀ ਨਜ਼ਰ ਆ ਰਹੀ ਹੈ। ਇੱਕ ਹੋਰ ਅਹਿਮ ਦਿਲਚਸਪ ਪਹਿਲੂ ਹੈ, ਉਹ ਆਪਣੇ ਦਰਸ਼ਕਾਂ ਨਾਲ ਜ਼ਰੂਰ ਸਾਂਝੀ ਕਰਨੀ ਚਾਹਾਂਗੇ। ਉਹ ਹੈ ਕਿ ਕਈ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਲਾਜ਼ਮਾਂ ਤੇ ਕਾਰਵਾਈ ਕੀਤੀ ਗਈ ਸੀ ਸਰੂਪ ਲਾਪਤਾ ਹੋਣ ਨੂੰ ਜਾਂ ਪ੍ਰਬੰਧ ਸਹੀ ਨਾ ਹੋਣ ਦੀ ਵਜ੍ਹਾ ਕਰਕੇ, ਉਹਨਾਂ ਚੋਂ ਹੁਣ ਕਈਆਂ ਦੇ ਨਾਂ ਸਾਹਮਣੇ ਆ ਰਿਹਾ। ਉਹ ਕਹਿੰਦੇ ਜੀ ਅਸੀਂ ਸਿੱਟ ਦੇ ਸਾਹਮਣੇ ਜਾ ਕੇ ਜਿਹੜਾ ਹੈਗਾ ਬਿਆਨ ਦੇਵਾਂਗੇ। ਸਾਨੂੰ ਕਹਿੰਦੇ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਾਂਚ ਕੀਤੀ ਸੀ, ਜਿਹੜੀ ਕਮੇਟੀ ਸੀ, ਉਹ ਤੋਂ ਨਿਆਂ ਤੇ ਇਨਸਾਫ ਨਹੀਂ ਮਿਲਿਆ ਤੇ ਹੁਣ ਕਹਿੰਦੇ ਸਾਨੂੰ ਲੱਗਦਾ ਕਿ ਸੱਚਾਈ ਸਾਹਮਣੇ ਆਏਗੀ। ਸੋ ਇਸ ਮਾਮਲੇ ਲੈ ਕੇ ਬਹੁਤ ਗੁੰਝਲਦਾਰ ਸਥਿਤੀ ਬਣਦੀ ਹੋਈ ਨਜ਼ਰ ਆ ਰਹੀ ਹੈ।